ਵੇਲੇ ਮੌਜੂਦ ਹੈ ਜੀ Punjab Haryana High Court Chandigarh ਵਿਖੇ, ਜਿੱਥੇ ਕਿ Punjab Haryana High Court ਦੇ ਸਮੂਹ ਮੁਲਾਜ਼ਮਾਂ ਅਤੇ ਏਜੀ ਪੰਜਾਬ ਹਰਿਆਣਾ ਦੇ ਸਮੂਹ ਮੁਲਾਜ਼ਮਾਂ ਤੇ ਬਾਰ ਐਸੋਸੀਏਸ਼ਨ ਦੇ ਮੈਂਬਰਾਂ ਦੇ ਵੱਲੋਂ ਹਰ ਸਾਲ ਵੱਡੇ ਪੱਧਰ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਸੋ ਇਸ ਵਾਰ ਵੀ ਇਹਨਾਂ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਜਿਹੜਾ ਗੁਰੂ ਦਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ। ਸੋ ਵੱਡੀ ਸੇਵਾ ਹੈ, ਹਰ ਸਾਲ ਵੱਡੇ ਪੱਧਰ ਤੇ ਰਲ ਮਿਲ ਕੇ ਜਿਹੜੀ ਇਹ ਸੇਵਾ ਕਰਦੇ ਹੈ। ਸੋ ਸਾਡੇ ਨਾਲ ਰਜਿੰਦਰ ਭਾਟੀਆ ਜੀ, ਗੁਰਪ੍ਰੀਤ ਸਿੰਘ ਜੀ, ਤਰਲੋਚਨ ਸਿੰਘ ਜੀ ਤੇ ਹੋਰ ਜਿਹੜੇ ਸਾਰੇ ਮੈਂਬਰ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਰਜਿੰਦਰ ਭਾਟੀਆ ਜੀ ਦੇ ਨਾਲ। ਭਾਟੀਆ ਜੀ, ਹਰ ਸਾਲ ਵੱਡੇ ਪੱਧਰ ਤੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ, ਕਿਵੇਂ ਅਰੇਂਜਮੈਂਟ ਕਰਦੇ ਹੋ?
ਸਤਿ ਸ੍ਰੀ ਅਕਾਲ ਪਹਿਲੇ ਸਾਰਿਆਂ ਨੂੰ, ਗੁਰਪੁਰਬ ਦੀ ਮੁਬਾਰਕਾਂ। ਵੈਸੇ ਤੇ 6 ਤਰੀਕ ਨੂੰ ਹੁੰਦਾ ਗੁਰਪੁਰਬ, 6 ਜਨਵਰੀ ਨੂੰ, ਪਰ ਅਸੀਂ ਅੱਜ 20 ਤਰੀਕ ਨੂੰ ਮਨਾ ਰਹੇ ਹਾਂ, ਕਿਉਂਕਿ ਸਾਨੂੰ ਇੱਕ ਦਿਨ ਪਹਿਲੇ ਛੁੱਟੀ ਚਾਹੀਦੀ ਹੈ ਤਾਂ ਕਿ ਸਾਰਾ ਪ੍ਰੋਗਰਾਮ ਅਰੇਂਜ ਕਰਨ ਲਈ। ਔਰ ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਰੇ ਸਾਡੇ EMPLOYEES ਬਾਰ ਐਸੋਸੀਏਸ਼ਨ ਦੇ ਐਡਵੋਕੇਟਸ ਵਗੈਰਾ, ਮੁਨਸ਼ੀ, ਔਰ ਸਭ ਤੋਂ ਵੱਡੀ ਗੱਲ ਹੈ ਚੀਫ ਸਾਹਿਬ ਔਰ ਆਨਰੇਬਲ ਜੱਜਸ ਸਾਰੇ ਇੱਥੇ ਅੱਜ ਆਏ ਹੋਏ ਸੀ, ਮੱਥਾ ਟੇਕਿਆ ਸਭ ਨੇ ਔਰ ਬੜਾ ਅੱਛਾ ਪ੍ਰੋਗਰਾਮ ਚੱਲ ਰਿਹਾ ਹੈ। ਤੁਹਾਡੇ ਸਾਹਮਣੇ ਪੂਰੀ ਭੀੜ ਪਈ ਹੋਈ ਹੈ ਇੱਥੇ ਔਰ ਪ੍ਰੋਗਰਾਮ ਇਹ ਹੈ ਮਿਲ ਕੇ, ਅਸੀਂ ਹਰ ਵਾਰੀ ਕਹਿੰਦੇ ਆ, ਹਰ ਸਾਲ ਇਹੀ ਕਹਿੰਦੇ ਆ, ਸਾਰਾ ਇਹ ਸਾਡਾ ਪ੍ਰੋਗਰਾਮ ਮਿਲ ਕੇ ਹੀ ਹੁੰਦਾ ਹੈ, ਸਾਰਿਆਂ ਨਾਲ। ਕੋਈ ਇਕੱਲਾ ਕੋਈ ਨਹੀਂ ਪ੍ਰੋਗਰਾਮ ਇਦਾਂ ਦਾ ਕੋਈ ਵੀ ਕਰ ਸਕਦਾ।
ਅੱਛਾ ਜੀ, ਤਾਂ ਲੰਗਰ ਦਾ ਜਿਹੜਾ ਇੰਤਜ਼ਾਮ ਹੈ, ਉਹ ਕਿਸ ਤਰ੍ਹਾਂ ਕਰਦੇ, ਕਿਸ ਤਰ੍ਹਾਂ ਮੈਨੇਜ ਕਰਦੇ?
ਮੈਂ ਇਹੀ ਪਹਿਲੇ ਤੁਹਾਨੂੰ ਜਿੱਦਾਂ ਦੱਸਿਆ ਵੀ ਮਿਲ ਕੇ, ਸਾਰਿਆਂ ਨਾਲ ਮਿਲ ਕੇ ਹੀ ਇਹ ਪ੍ਰੋਗਰਾਮ ਚੱਲ ਰਿਹਾ ਹੈ ਔਰ ਕਈ ਸਾਲ ਤੋਂ ਅਸੀਂ ਜਿੱਦਾਂ ਕਰ ਰਹੇ ਹਾਂ, ਕਿਸੇ ਦੀ ਰਾਤ ਦੀ ਡਿਊਟੀ ਲਗਾਈ ਜਾਂਦੀ ਹੈ, ਕਿਸੇ ਦੀ ਸਵੇਰ ਦੀ ਲਗਾਈ ਜਾ ਰਹੀ ਹੈ। ਜਿਹੜੇ ਰਾਤੀ 2, 2:30, 3 ਵਜੇ ਸਵੇਰੇ ਜਾਂਦੇ ਨੇ, ਉਹ ਫਿਰ 9-10 ਵਜੇ ਤੱਕ ਆਉਂਦੇ ਨੇ। ਜਿਹੜੇ 11-12 ਵਜੇ ਚਲੇ ਜਾਂਦੇ ਨੇ, ਉਹਨਾਂ ਦੀ ਡਿਊਟੀ ਹੈ 6 ਵਜੇ। ਔਰ ਬਾਕੀ ਪ੍ਰੋਗਰਾਮ ਹੈ ਜਿਹੜਾ ਅਸੀਂ ਕੈਟਰਰ ਰੱਖੇ ਹੁੰਦੇ ਨੇ, ਜਿਹੜਾ ਪ੍ਰੋਗਰਾਮ ਜਿਹੜਾ ਸਾਰਾ ਬਣਾਉਂਦੇ ਨੇ ਜਿਹੜਾ। ਪਰ ਔਖਾ ਜਿਹਨੂੰ ਕਹਿੰਦੇ ਆ, ਔਖਾ ਨਹੀਂ ਹੁੰਦਾ, ਜਦ ਰੱਬ ਨਾਲ ਹੈ, ਵਾਹਿਗੁਰੂ ਨਾਲ ਹੈ, ਸਭ ਕੁਝ ਹੋ ਜਾਂਦਾ ਪ੍ਰੋਗਰਾਮ।
ਬਿਲਕੁਲ ਜੀ। ਉਹ ਸਾਡੇ ਨਾਲ ਗੁਰਪ੍ਰੀਤ ਸਿੰਘ ਵੀ ਮੌਜੂਦ ਹੈ ਜੀ। ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ 9 ਵਜੇ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਲੰਗਰ ਚੱਲਦਾ ਹੈ ਤੇ ਰਾਤ ਨੂੰ ਵੀ ਇਹਦੀ ਵੱਡੀ ਜਿਹੜੀ ਤਿਆਰੀ ਹੁੰਦੀ ਹੈ, ਕਿਸ ਤਰ੍ਹਾਂ ਸੇਵਾਦਾਰਾਂ ਦੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ?
ਇਹ ਜੀ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਸਾਰਾ ਪਹਿਲਾਂ ਪਲਾਨ ਕਰਦੇ ਹਾਂ। 2 ਮਹੀਨੇ ਪਹਿਲਾਂ ਸਾਡੀ ਪਹਿਲਾਂ ਪਲੈਨਿੰਗ ਹੋ ਜਾਂਦੀ ਹੈ, ਜਿੰਨੇ ਸਾਡੇ ਮੈਂਬਰ ਬਣੇ ਹੋਏ ਨੇ ਸਾਡੇ ਪੱਕੇ, ਤੇ ਅਸੀਂ ਸਾਰੇ ਮਿਲ ਜੁਲ ਕੇ ਇਹਦੇ ਸਹਿਯੋਗ ਪਾਉਂਦੇ ਹਾਂ। ਹਰ ਇੱਕ ਬੰਦੇ ਦੀ ਡਿਊਟੀ ਲਾਈ ਜਾਂਦੀ ਹੈ ਵੀ ਤੇਰੀ ਮੰਡੀ ਦੀ ਡਿਊਟੀ ਹੈ, ਤੂੰ ਮਹਾਰਾਜ ਦੇ ਸਤਿਕਾਰ ਦੇ ਵਿੱਚ ਤੁਹਾਡੀ ਡਿਊਟੀ ਹੈ। ਸਾਰਾ ਅਰੇਂਜਮੈਂਟ ਇੱਦਾਂ ਦਾ ਅਸੀਂ ਆਰਗੇਨਾਈਜ਼ ਕਰਦੇ ਹਾਂ, ਉਹਦੇ ਵਿੱਚ ਸਾਰਾ ਸਟਾਫ ਸਾਨੂੰ ਸਹਿਯੋਗ ਦਿੰਦਾ ਤੇ ਇਹ ਅਸੀਂ 5-7 ਸਾਲ ਤੋਂ ਲਗਾਤਾਰ ਕੰਟੀਨਿਊਸਲੀ ਚੱਲਦੇ ਆ ਰਹੇ ਆ ਇੱਦਾਂ ਹੀ। ਤੇ ਸਾਰੇ ਸਾਨੂੰ ਦੇਖੋ ਤੁਸੀਂ ਕਿੱਦਾਂ ਸਹਿਯੋਗ ਦਿੰਦੇ ਆ। ਇਹ ਬਹੁਤ ਵਧੀਆ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਉਪਰਾਲਾ ਚੱਲਦਾ। ਤੇ ਇਹ ਸਾਡੇ ਕੈਸ਼ੀਅਰ ਜੀ ਨੇ ਤਰਲੋਚਨ ਸਿੰਘ ਜੀ ਤੇ ਰਜਿੰਦਰ ਭਾਟੀਆ ਜੀ, ਹੋਰ ਵੀ ਸਾਡੇ ਨਾਲ ਬਾਈ ਬਲਜੀਤ ਜੀ ਖੜਾ ਇੱਥੇ, ਜਸਵੀਰ ਸਿੰਘ ਜੀ ਹੈ। ਇਹ ਸਾਰੇ ਭਰਾ ਜਿੰਨੇ ਸਾਡੇ ਹੈਗੇ ਸਾਰੇ ਸਹਿਯੋਗ ਦਿੰਦੇ ਆ। ਰਜਿੰਦਰ ਬੜੈਚ ਜੀ ਸਾਡੇ ਉੱਧਰ ਖੜੇ, ਦੇਖੋ ਪੂਰੀ ਕਮਾਂਡ ਦੇਖ ਰਹੇ ਆ, ਧਿਆਨ ਦੇ ਰਹੇ ਆ, ਸਾਰੇ ਸਾਨੂੰ ਪੂਰਾ ਸਹਿਯੋਗ ਦਿੰਦੇ ਆ ਭਰਾ।
ਬਿਲਕੁਲ, ਬਿਲਕੁਲ ਜੀ। ਉਹ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗੇ ਕਿ ਤੁਸੀਂ ਜਿਹੜੀ ਇਹ ਤਸਵੀਰਾਂ ਵੀ ਵਿਖਾ ਦਿਓ, ਜਿੱਥੇ ਕਿ ਸੇਵਾਦਾਰਾਂ ਦੇ ਵੱਲੋਂ ਜਿਹੜੀ ਸੇਵਾ ਅਟੁੱਟ ਕੀਤੀ ਜਾ ਰਹੀ ਹੈ, ਅਟੁੱਟ ਜਿਹੜਾ ਲੰਗਰ ਵਰਤਾਇਆ ਜਾ ਰਿਹਾ ਜੀ। ਸੋ ਸਾਡੇ ਨਾਲ ਤਰਲੋਚਨ ਜੀ ਵੀ ਮੌਜੂਦ ਹੈ ਜੀ। ਸੋ ਇੰਦਰਜੀਤ ਸਿੰਘ ਜੀ ਜਿਹੜੇ ਰਿਟਾਇਰ ਹੋ ਚੁੱਕੇ ਨੇ, ਸੇਵਾ ਮੁਕਤ ਹੋ ਗਏ ਨੇ, ਪਰ ਫਿਰ ਵੀ ਜਿਹੜੇ ਸੇਵਾ ਦੇ ਵਿੱਚ ਇਹ ਆ ਕੇ ਸੇਵਾ ਕਰਦੇ ਨੇ, ਹਾਜ਼ਰੀ ਨਿਭਾਉਂਦੇ ਨੇ। ਹਰ ਸਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਇਹਨਾਂ ਮੈਂਬਰਾਂ ਦੇ ਨਾਲ ਸੇਵਾ ਕਰਦੇ ਨੇ। ਸੋ ਸਾਡੇ ਨਾਲ
ਸਾਨੂੰ ਸਹਿਯੋਗ ਦਿੰਦੇ ਆ, ਸਾਨੂੰ ਟਾਈਮ ਵੀ ਦਿੰਦੇ ਆ। ਉਹਨਾਂ ਸਦਕਾ ਅਸੀਂ ਇਹ ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ।
ਦੇ ਵਿੱਚ ਆਏ ਹਾਲੇ ਮਤਲਬ ਪੂਰਾ ਇੱਕ ਸਾਲ ਵੀ ਨਹੀਂ ਹੋਇਆ, ਪਰ ਜਿਹੜੇ ਮੇਰੇ ਸੀਨੀਅਰਸ ਹੈ, ਮਤਲਬ ਇੰਨਾ ਜ਼ਿਆਦਾ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ। ਹਰੇਕ ਪ੍ਰੋਗਰਾਮ ਦੇ ਵਿੱਚ ਨਾਲ ਲੈ ਕੇ ਚੱਲਦੇ ਆ, ਗਰੁੱਪ ਬਣੇ ਹੋਏ ਆ, ਉਹਨਾਂ ਦੇ ਵਿੱਚ ਆਪਾਂ ਨੂੰ ਡਿਊਟੀਆਂ ਲੱਗਦੀਆਂ ਸਾਰੀਆਂ। ਤੇ ਸਭ ਤੋਂ ਜ਼ਿਆਦਾ ਥੈਂਕਫੁਲ ਹੈ ਚੀਫ ਸਾਹਿਬ ਦੀ। ਚੀਫ ਸਾਹਿਬ ਤੋਂ ਜ਼ਿਆਦਾ ਮਤਲਬ ਉਹਨਾਂ ਨੂੰ ਕੁਛ ਅੱਗੇ ਰੱਖਦੇ ਆ ਉਹਨਾਂ ਦੇ, ਉਹ ਪਹਿਲਾਂ ਹੀ ਯੈਸ ਕਰਦੇ ਆ ਸਰ ਕਿ ਨਹੀਂ, ਤੁਸੀਂ ਇਹ ਪ੍ਰੋਗਰਾਮ ਕਰਨਾ ਹੈ। ਤੇ ਦੂਸਰਾ thanks ਮੈਂ ਆਪਣੇ ਸੁਪਰਡੈਂਟ ਸਰ ਭਾਟੀਆ ਜੀ ਦਾ ਕਰਨਾ ਚਾਹੁੰਦਾ, ਜਿਹੜਾ ਹਮੇਸ਼ਾ ਸਾਨੂੰ ਨਵੀਂ ਜਿਹੜੀ ਜਨਰੇਸ਼ਨ ਹੈ ਜਾਂ ਨਵੀਂ ਜੁਆਇਨਿੰਗ ਵਾਲੇ ਬੱਚਿਆਂ ਨੂੰ ਗਾਈਡ ਕਰਦੇ ਆ, ਨਾਲ ਲੈ ਕੇ ਚੱਲਦੇ ਆ। ਉਹ ਮੈਂ ਇਹਨਾਂ ਦਾ ਬਹੁਤ ਬਹੁਤ ਥੈਂਕਫੁਲ ਹਾਂ ਤੇ ਮੈਨੂੰ ਇਸ ਗੱਲ ਦੇ ਥੈਂਕਫੁਲ ਹਾਂ ਕਿ ਇੰਨੀ ਵੱਡੀ ਆਰਗੇਨਾਈਜੇਸ਼ਨ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਬਿਲਕੁਲ, ਬਿਲਕੁਲ ਜੀ।